ਉਹ ਬਸ ਹੁਣ ਗਾ ਲੈਣੀ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਦੀਪ ਖਾਨਪੁਰੀਆ ਤੇ ਬਹੁਤ ਬਹੁਤ ਜ਼ਿਆਦਾ ਸਵਾਗਤ ਕਰਦਾ ਤੁਹਾਡਾ ਆਪਦੇ YouTube channel ਉੱਤੇ, ਜਿਹਦਾ ਨਾਮ ਹੈ ਮਨਦੀਪ PB 65 roaster. ਹੋਰ ਬਾਈ ਜੀ, ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਤੇ ਬਾਈ ਜੀ, ਤੁਹਾਨੂੰ ਅੱਜ ਇੱਕ ਘੈਂਟ ਜਿਹੇ ਬੰਦੇ ਨਾਲ ਮਿਲਾਉਣ ਲੱਗਿਆ ਮੈਂ, ਪਰ ਆਪਾਂ ਨੇ ਮਿਲਣਾ ਉਹਨੂੰ, ਮਤਲਬ ਕਿ ਉਹਨੂੰ ਸ਼ੋਅ ਨਹੀਂ ਕਰਨਾ ਹੈਗਾ ਆਪਾਂ ਨੇ ਬੰਦੇ ਨੂੰ। ਉਹਦੇ ਨਾਲ ਇੱਕ ਬੰਦਾ ਨਾ ਗੱਲ ਬੜੀ ਘੈਂਟ ਸੁਣਾਉਂਦਾ ਉਹ, ਮਤਲਬ ਕਿ ਪਿਆਰ ਮੁਹੱਬਤ ਵਾਲੀ ਗੱਲ ਹੈ, ਮੁੰਡੇ ਕੁੜੀ ਦੀ ਗੱਲ ਬੜੀ ਘੈਂਟ ਸੁਣਾਉਂਦਾ ਉਹ। ਤੇ ਆਪਾਂ ਨੇ ਨਾ ਉਹਨੂੰ ਬੰਦੇ ਨੂੰ ਪਤਾ ਨਹੀਂ ਲੱਗਣ ਦੇਣਾ ਹੈਗਾ ਕਿ ਆਪਾਂ ਉਹਨੂੰ ਕੈਪਚਰ ਕਰ ਰਹੇ ਆ, ਠੀਕ ਹੈ ਜੀ। ਆਪਾਂ ਇਹੋ ਜਿਹੇ ਤਰੀਕੇ ਨਾਲ ਤੁਹਾਡੇ ਸਾਹਮਣੇ ਆਪਾਂ ਸ਼ੋਅ ਕਰ ਦੂੰਗੇ, ਪਰ ਆਪਾਂ ਉਹਨੂੰ ਨਹੀਂ ਇਹ ਪਤਾ ਲੱਗਣ ਦੇਣਾ ਹੈਗਾ। ਚਲੋ ਮੈਂ ਮਿਲਾਉਂਦਾ ਫਿਰ ਬੰਦੇ ਨੂੰ, ਠੀਕ ਹੈ ਜੀ। ਆ ਜਾਓ ਫਿਰ। ਚਲੋ ਜੀ, ਅੱਗੇ ਅੱਗੇ। ਤੇ ਬਾਈ, ਕੀ ਹਾਲ ਚਾਲ ਹੈ?
ਵਧੀਆ, ਵਧੀਆ।
ਹੋਰ ਠੀਕ ਠਾਕ ਆ? ਯਾਰ ਉਹ ਬੰਦੇ ਯਾਰ, ਉਹ ਗੱਲ ਤਾਂ ਸੁਣਾ ਦੇ ਯਾਰ।
ਕਿਹੜੀ?
ਯਾਰ ਉਹੀ ਮੁੰਡੇ ਕੁੜੀ ਵਾਲੀ, ਜਿਹੜੇ ਜਿਹਨਾਂ ਨੇ ਵਿਆਹ ਕਰਾਉਣਾ ਹੁੰਦਾ, ਮੁੰਡੇ ਕੁੜੀ ਜਿਹੜਾ ਪਿਆਰ ਕਰਦੇ ਹੁੰਦੇ, ਉਹ ਗੱਲ ਸੁਣਾ ਯਾਰ।
ਬਹਿ ਜਾ।
ਮੈਂ ਸਪੈਸ਼ਲ ਆਇਆ ਸੀ ਗੱਲ ਸੁਣਨੇ ਨੂੰ।
ਬਹਿ ਤਾਂ ਸਹੀ।
ਹਾਂਜੀ।
OTP ਦੇ ਉਹਨੂੰ। ਕਹਿੰਦਾ ਭਾਈ ਮੁੰਡਾ ਕੁੜੀ ਹੁੰਦੇ ਨੇ ਇੱਕ, ਉਹਨਾਂ ਨੇ ਵਿਆਹ ਕਰਾਉਣਾ ਹੁੰਦਾ।
ਠੀਕ ਹੈ ਜੀ।
ਮੁੰਡਾ ਭੋਲਾ ਹੁੰਦਾ, ਰੱਬ ਨਾਲ ਜੁੜਿਆ ਹੁੰਦਾ। ਕੁੜੀ ਨੂੰ ਲੱਗਦਾ ਹੈ ਵੀ ਭੋਲਾ ਬੜਾ ਹੈ ਨਾ, ਵੀ ਕਿਵੇਂ ਸਰਵਾਈਵ ਕਰਾਂਗੇ ਅਸੀਂ ਅੱਗੇ ਅੱਗੇ, ਵੀ ਮੈਂ ਤਾਂ ਵਿਆਹ ਕਰਾਉਣਾ, ਕੱਲ੍ਹ ਨੂੰ ਨਿਆਣੇ ਨਿੱਕੇ ਹੋਣਗੇ, ਵੀ ਦੁਨੀਆ ਤਾਂ ਵੇਚ ਕੇ ਖਾ ਜਾਏਗੀ ਸਾਨੂੰ, ਭੋਲਿਆਂ ਦਾ ਜ਼ਮਾਨਾ ਨਹੀਂ, ਤੈਨੂੰ ਪਤਾ ਅੱਜ ਕੱਲ੍ਹ। ਕੁੜੀ ਉਹਨੂੰ ਕਹਿੰਦੀ ਕਿ ਇਹ ਤਾਂ ਕੰਮ ਚੱਲਣਾ ਹੀ ਆਪਣਾ। ਮੁੰਡਾ ਉਹਨੂੰ ਅੱਗੇ ਕਹਿੰਦਾ, ਕਹਿੰਦਾ, ਓ ਤੂੰ ਨਹੀਂ ਜਾਣਦੀ ਜੋ ਜਾਣਦਾ ਮੈਂ ਗੱਲਾਂ, ਤੂੰ ਨਹੀਂ ਜਾਣਦੀ ਜੋ ਜਾਣਦਾ ਮੈਂ ਗੱਲਾਂ, ਓ ਤੂੰ ਨਹੀਂ ਜਾਣਦੀ ਜੋ ਜਾਣਦਾ ਮੈਂ ਗੱਲਾਂ ਮਿੱਠੀਏ, ਕਾਲੀ ਰੂਹ ਤੇ ਕਾਲਾ ਹੀ ਮੇਰਾ ਛੱਲਾ ਮਿੱਠੀਏ। ਓ ਕਾਲੇ ਦਿਲ ਵਾਲਿਆਂ ਨਾਲ ਭਰੀ ਦੁਨੀਆ, ਤਾਈਓ ਕਾਲੀਆਂ ਰਾਤਾਂ ਨਾ ਕਰਾਂ ਗੱਲਾਂ ਮਿੱਠੀਏ। ਇੱਥੇ ਖੂਨ ਨਾਲ ਬੁਝਦੀ ਪਿਆਸ ਮਿੱਠੀਏ, ਲੋਕੀ ਬੈਠੇ ਨੇ ਨੋਚਣ ਲਈ ਮਾਸ ਮਿੱਠੀਏ। ਆ ਸਾਰੇ ਦੋਗਲੇ ਨੇ ਜਿੰਨੇ ਤੇਰੇ ਖਾਸ ਮਿੱਠੀਏ, ਆ ਸਾਰਾ ਜਾਲ ਐ ਮਾਇਆ ਦਾ ਆਸ ਪਾਸ ਮਿੱਠੀਏ। ਤੂੰ ਨਹੀਂ ਜਾਣਦੀ ਜੋ ਜਾਣਦਾ ਮੈਂ ਗੱਲਾਂ, ਤੂੰ ਨਹੀਂ ਜਾਣਦੀ ਜੋ ਜਾਣਦਾ ਮੈਂ ਗੱਲਾਂ। ਆ ਮੇਰੇ ਮੋਢੇ ਉੱਤੇ ਬਹਿ ਕੇ ਚੱਲੇ ਕਾਲ ਮਿੱਠੀਏ, ਜਿਹੜਾ ਖੰਘਿਆ ਮੈਂ ਦੱਬਦਾ ਪਤਾਲ ਮਿੱਠੀਏ। ਕਿਹਦਾ ਫੋਨ ਆ ਰਿਹਾ? ਚੱਕ ਫੋਨ, ਚੱਕ।
ਹੋ ਗਿਆ, ਓਕੇ।
ਚੱਲ ਅੱਗੇ ਦਾ ਸੁਣਾ ਯਾਰ, ਲੋਕਾਂ ਦਾ ਚੁੱਪ।
ਉਹ ਬਸ ਹੁਣ ਗਾ ਲਿਆ ਮੈਂ।
ਸੁਣਾ ਦੇ ਯਾਰ, ਮੈਂ ਤੇਰੀ ਪੂਰੀ ਗੱਲ ਸੁਣਨ ਨੂੰ ਆਇਆ ਬਾਬੇ ਯਾਰ।
ਪੂਰੀ ਨਹੀਂ।
ਸੁਣਾ ਦੇ ਯਾਰ, ਮੇਰਾ ਬਾਈ, ਸੁਣਾ ਦੇ।
ਬਸ।
ਥੋੜਾ ਜਿਹਾ ਰਹਿ ਗਿਆ, ਸੁਣਾ ਦੇ, ਸੁਣਾ ਦੇ।
ਨਹੀਂ, ਨਹੀਂ।
ਸੁਣਾ ਦੇ ਯਾਰ, ਥੋੜੀ ਸੁਣਾ ਦੇ।
ਤੈਨੂੰ ਸੁਣਾ ਦਿਆਂ ਵੀਰ।
ਯਾਰ, ਥੋੜੀ ਜਿਹੀ, ਥੋੜੀ ਜਿਹੀ।
ਬਾਬੇ, ਕੰਮ ਬਹੁਤ।
ਥੋੜਾ ਜਿਹਾ ਐਂਡ ਰਹਿ ਗਿਆ, ਥੋੜਾ ਜਿਹਾ।
ਨਹੀਂ, ਨਹੀਂ।
ਚੱਲ ਥੋੜਾ।
ਸੁਣਾ ਦਿਆਂ ਮੈਂ।
ਸੁਣਾ ਦੇ ਯਾਰ।
ਉਹ ਨਹੀਂ ਬਸ।
ਉਹ ਸੁਣਾ ਦੇ ਯਾਰ।
ਉਹ ਬਸ ਯਾਰ।
ਉਹ ਭੈਣ ਚੋਦ।
ਉਹ ਬਣ ਜਾਵਾਂ ਮੈਂ, ਕਿਆ ਨਾਮ ਉਹਦਾ? ਬੱਬੂ ਪ੍ਰਾਊਡ।
ਹਾਂ।
ਬੱਬੂ ਪ੍ਰਾਊਡ ਨਾ ਬਣ ਜਾਵਾਂ ਹੁਣ ਮੈਂ।
ਉਹ ਮਿੰਨਤਾਂ ਕਰਾ ਯਾਰ।
ਉਹ ਬਸ ਯਾਰ।
ਦੋ ਬੋਲ ਰਹਿ ਗਏ।
ਬਸ ਸੁਣਾ ਦਿਆਂ ਤੈਨੂੰ ਦੋ ਬੋਲ ਯਾਰ ਬਾਬੇ।
ਦੋ ਰਹਿ ਗਏ।
ਬਸ, thank you.
ਕਰਦਾ ਮੈਂ ਐਂਡ ਵੀਡੀਓ।
ਹਾਂ। ਬਸ ਜਿੱਥੇ ਮੈਂ ਕਿਹਾ ਨਾ ਵੀ ਉਹ ਕਰ ਦੇ। ਫੋਨ ਚੱਕ।
ਬੈਟਰੀ ਨਹੀਂ ਲੱਗਣਾ ਹੁਣ।
ਕੀ ਕਹਿੰਦਾ?
ਮਿਸ਼ਨ ਕੰਪਲੀਟ ਹੋ ਗਿਆ ਆਪਣਾ, ਚੱਕ ਦੋ ਵੱਟੇ। ਵੀਡੀਓ ਨੂੰ ਹੁਣ ਸ਼ੇਅਰ ਕਰ ਦਿਓ ਦੱਬ ਕੇ, ਇਹ ਲਾਈਕ ਕਰਿਓ। ਦੇਖਿਆ ਮੁੰਡੇ ਦੀ ਕਲਾ, ਘੈਂਟ ਗਾਉਂਦਾ ਬੰਦਾ।